Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਇੱਕ ਖਬਰ ਅੰਤਰਰਾਸ਼ਟਰੀ ਪੱਧਰ ਦੀ ਖਬਰ ਆ, ਇੱਕ ਜਿਹੜਾ ਪੀ ਐਚ ਡੀ ਦਾ ਸਟੂਡੈਂਟ ਯੂਕੇ ਦੇ ਵਿੱਚ ਚਾਈਨੀਜ਼ ਤੇ ਕੁਝ ਹੋਰ ਸਟੂਡੈਂਟ ਦੇ ਨਾਲ ਬਲਾਤਕਾਰ ਦਾ ਮਾਮਲਾ ਸੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ। ਦੂਜਾ, ਅਲਬਰਟਾ ਵਾਸੀਆਂ ਦਾ ਪੈਨਸ਼ਨ ਮਾਮਲੇ ਦੇ ਵਿੱਚ ਇੱਕ ਵੱਡਾ ਫੈਸਲਾ ਆ। ਤੀਜੀ ਗੱਲਬਾਤ ਆਟਵਾ ਦੇ ਵਿੱਚ ਪਾਰਕਿੰਗ ਨਿਯਮਾਂ ਨੂੰ ਲਾਗੂ ਕਰਨ ਸੰਬੰਧੀ ਗੱਲਬਾਤ ਆ। ਇੱਕ ਆਨਲਾਈਨ ਪ੍ਰੋਗਰਾਮ ਦੇ ਨਾਲ ਜਿਹੜੇ ਕੈਂਸਰ ਦੇ ਮਰੀਜ਼ ਨੇ ਉਹਨਾਂ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ। ਸਰੀ ਸਕੂਲਾਂ ਦੇ ਮਾਪਿਆਂ ਬਾਰੇ ਗੱਲਬਾਤ ਕਰਨੀ ਆ, ਉਹ ਪਰੇਸ਼ਾਨ ਨੇ ਤੇ ਬੀਸੀ ਦੇ ਵਿੱਚ ਟੀਚਰਾਂ ਦੀ ਕਮੀ ਆ, ਟੀਚਰ ਨਹੀਂ ਲੱਭ ਰਹੇ। ਸਭ ਤੋਂ ਪਹਿਲੀ ਖਬਰ, ਇੱਕ ਅਠਾਈ ਸਾਲਾ ਵਿਅਕਤੀ, ਉਹਨੂੰ ਯੂਕੇ ਦੇ ਵਿੱਚ ਉਮਰ ਕੈਦ ਹੋਈ ਆ। ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਾਮਲਾ ਬਹੁਤ ਚਰਚਾ ਦੇ ਵਿੱਚ ਸੀ। ਦਸ ਔਰਤਾਂ ਦੇ ਨਾਲ ਇਹਨੇ ਬਲਾਤਕਾਰ ਕੀਤਾ ਚੀਨ ਤੇ ਯੂਕੇ ਦੇ ਵਿੱਚ। ਦੱਸਿਆ ਜਾ ਰਿਹਾ ਕਿ ਚੌਵੀ ਸਾਲ ਇਹਨੂੰ ਜੇਲ੍ਹ ਦੇ ਵਿੱਚ ਰਹਿਣੇ ਆ, ਜਿਹੜੀ ਇਹਦੀ ਕੋਈ ਵੀ ਪੈਰੋਲ ਦੇ ਉੱਤੇ ਜਾਂ ਕਿਸੇ ਕਿਸਮ ਦਾ ਬਾਹਰ ਨਹੀਂ ਆ ਸਕਦਾ। ਇਹ ਇਹ ਮਾਮਲਾ ਬਹੁਤ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਚਰਚਾ 'ਚ ਸੀ। ਜ਼ੋਊ ਇਹਦਾ ਨਾਂ ਹੈ। ਗਿਆਰਾਂ ਰੇਪ ਇਹਨੇ ਜਿਹੜੇ ਕੀਤੇ ਆ ਤੇ ਦੱਸਿਆ ਜਾ ਰਿਹਾ ਕਿ ਹਜੇ ਹੋਰ ਲੋਕ ਵੀ ਜੇ ਸਾਹਮਣੇ ਆਉਣ ਜਿਨ੍ਹਾਂ ਦੇ ਨਾਲ ਇਹਨੇ ਇਹ ਗਲਤ ਕੰਮ ਕੀਤੇ ਆ, ਤਾਂ ਇਹ ਗਿਣਤੀ ਕਈ ਦਰਜਨਾਂ ਤੱਕ ਪਹੁੰਚ ਸਕਦੀ ਆ। ਔਰ ਇਹ ਕਈ ਗਲਤ ਕੰਮ ਇਸ ਮਾਮਲੇ ਦੇ ਵਿੱਚ ਕਰਦਾ ਸੀ। ਬਹੁਤ ਸਾਰੇ ਜਿਹੜੇ ਵਿਕਟਮ ਸੀ ਉਹਨਾਂ ਨੂੰ ਪਹਿਲਾਂ ਡਰੱਗ ਦਿੰਦਾ ਸੀ, ਨਸ਼ਾ ਦਿੰਦਾ ਸੀ। ਨਸ਼ਾ ਕਰਨ ਤੋਂ ਬਾਅਦ ਜਦੋਂ ਕੁੜੀਆਂ ਬੇਹੋਸ਼ ਹੋ ਜਾਂਦੀਆਂ ਸੀ, ਉਹਦੇ ਤੋਂ ਬਾਅਦ ਉਹਨਾਂ ਤੇ ਹਮਲਾ ਕਰਦਾ ਸੀ ਤੇ ਉਹਦੇ ਤੋਂ ਬਾਅਦ ਮਤਲਬ ਫਾਈਟ ਬੈਕ ਨਹੀਂ ਸੀ ਕਰ ਸਕਦੀਆਂ। ਹੁਣ ਇਹਨੇ ਚਾਈਨੀਜ਼ ਸੋਸ਼ਲ ਐਪ ਇੱਕ ਜਿਵੇਂ ਵੀ ਚੈਟ ਵਰਗੀ ਆ, ਉਹਨੂੰ ਡੇਟਿੰਗ ਐਪ ਵਰਤ ਕੇ ਇੱਕ ਤੇ ਜਿਹੜੀਆਂ ਫੀਮੇਲ ਸਟੂਡੈਂਟਸ ਸੀਗੀਆਂ ਚਾਈਨੀਜ਼ ਹੈਰੀਟੇਜ ਦੀਆਂ, ਉਹਨਾਂ ਨੂੰ ਇਹਨੇ ਨਿਸ਼ਾਨਾ ਬਣਾਇਆ। ਉਹਨਾਂ ਦਾ ਪਹਿਲਾਂ ਟਰਸਟ ਜਿੱਤਦਾ ਸੀ, ਬਾਅਦ ਦੇ ਵਿੱਚ ਉਹਨਾਂ ਨੂੰ ਕਿਸੇ ਅਪਾਰਟਮੈਂਟ ਦੇ ਵਿੱਚ ਸੱਦਦਾ ਸੀ। ਇਹ ਸਾਰੇ ਕੁਛ ਦੇ ਦੌਰਾਨ ਜਿਹੜਾ ਉਹਨਾਂ ਦੀ ਜਿਊਲਰੀ ਤੇ ਹੋਰ ਕਈ ਸਮਾਨ ਵੀ ਚੋਰੀ ਕਰਦਾ ਸੀ। ਜਿੱਦਾਂ ਕਿ ਆਮ ਤੌਰ ਦੇ ਉੱਤੇ ਇਹੋ ਜਿਹੇ ਕੇਸਾਂ ਦੇ ਵਿੱਚ ਹੁੰਦਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਹਨੇ ਸਾਰੇ ਕੁਛ ਦੀ ਵੀਡੀਓ ਵੀ ਬਣਾਈ, ਫਿਲਮ ਵੀ ਕੀਤਾ। ਇਹ ਪੀ ਐਚ ਡੀ ਦਾ ਸਟੂਡੈਂਟ ਯੂਨੀਵਰਸਿਟੀ ਕਾਲਜ ਲੰਡਨ ਦੇ ਵਿੱਚ ਸੀ। ਖਾਸ ਗੱਲ ਜਿਹੜੀ, ਮਾਫੀ ਚਾਹੁੰਦੇ ਹਾਂ, ਇਹਨੂੰ ਮੰਨਿਆ ਜਾ ਰਿਹਾ ਕਿ ਇੰਟੈਲੀਜੈਂਟ ਬਹੁਤ ਸੀ ਇਹ ਤੇ ਉਹਦਾ ਇਹਨੇ ਗਲਤ ਪਾਸੇ ਨੂੰ ਫਾਇਦਾ ਉਠਾਇਆ। ਉਹ ਹੁਣ ਜਿਹੜਾ ਇਹ ਹੈਗੇ ਆ ਕਿ ਇੱਕ ਕੁੜੀ ਸਾਹਮਣੇ ਆਈ ਸੀ, ਉਹਨੇ ਆ ਕੇ ਮਾਮਲਾ ਦੱਸਿਆ ਤੇ ਫਿਰ ਇਹ ਸਾਰੀ ਗੱਲਬਾਤ ਦਾ ਪਤਾ ਲੱਗਿਆ। ਪੁਲਿਸ ਨੂੰ ਲੱਗਦਾ ਕਿ ਪੋਸੀਬਲੀ ਪੰਜਾਹ ਹੋਰ ਵਿਕਟਮ ਹੋ ਸਕਦੀਆਂ ਇਹਦੀਆਂ, ਜੇਕਰ ਇਹ ਸਾਰੇ ਮਾਮਲੇ ਸਾਹਮਣੇ ਆ ਜਾਂਦੇ ਆ, ਇਹਨਾਂ ਦੇ ਵਿੱਚ ਪਤਾ ਲੱਗ ਜਾਂਦਾ। ਇੱਕ ਬਹੁਤ ਵੱਡਾ ਜਿਹੜਾ ਦੁਨੀਆ ਦੇ ਵਿੱਚ ਕੇਸ ਨੂੰ ਦੇਖਿਆ ਜਾ ਰਿਹਾ ਸੀ, ਉਹਦੇ ਵਿੱਚ ਮਿਸਾਲੀ ਸਜ਼ਾ ਦਿੱਤੀ ਗਈ ਹੈ।
ਅਗਲੀ ਗੱਲਬਾਤ ਅਲਬਰਟਾ ਦੇ ਨਾਲ ਸੰਬੰਧਿਤ ਆ। ਇੱਕ ਸਰਵੇ ਹੋਇਆ ਅਲਬਰਟਾ ਦੇ ਵਿੱਚ। ਅਲਬਰਟਾ ਦੇ ਸਰਵੇ ਦੇ ਵਿੱਚ ਸਿਰਫ ਦਸ ਪਰਸੈਂਟ ਲੋਕਾਂ ਨੇ ਕਿਹਾ ਕਿ ਅਸੀਂ ਨਵੇਂ ਅਲਬਰਟਾ ਪੈਨਸ਼ਨ ਪਲਾਨ ਦੇ ਹੱਕ ਵਿੱਚ ਹਾਂ। ਤਰੇਹਠ ਫੀਸਦੀ ਨੇ ਕਿਹਾ ਕਿ ਅਸੀਂ ਅਲਬਰਟਾ ਪੈਨਸ਼ਨ ਪਲਾਨ ਦੇ ਵਿਰੋਧ ਵਿੱਚ ਹਾਂ। ਬਾਰਾਂ ਪਰਸੈਂਟ ਨੇ ਕਿਹਾ ਸਾਨੂੰ ਪਤਾ ਕੋਈ ਨਹੀਂ। ਪ੍ਰੀਮੀਅਰ ਅਲਬਰਟਾ ਦੀ ਡੈਨੀਅਲ ਸਮਿਥ ਆ। ਡੈਨੀਅਲ ਸਮਿਥ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਆਈਡੀਆ ਪ੍ਰਮੋਟ ਕੀਤਾ ਸੀ ਕਿ ਕੈਨੇਡਾ ਪੈਨਸ਼ਨ ਪਲਾਨ ਨੂੰ ਅਲਬਰਟਾ ਛੱਡਣਾ ਚਾਹੁੰਦਾ, ਪਰ ਬਹੁ ਗਿਣਤੀ ਅਲਬਰਟਾ ਵਾਸੀਆਂ ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ। ਸਰਵੇ ਦੇ ਨਤੀਜੇ ਲੁਕੋ ਕੇ ਰੱਖੇ ਗਏ ਲਗਭਗ ਕਾਫੀ ਸਮਾਂ ਤੱਕ, ਇਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ ਕਿਉਂਕਿ ਜਿਹੜੀ ਇਨਫੋਰਮੇਸ਼ਨ ਪ੍ਰਾਈਵੇਸੀ ਕਮਿਸ਼ਨਰ ਦਾ ਪ੍ਰੈਸ਼ਰ ਸੀ। ਆਲੋਚਕ ਜਿਹੜੇ ਕ੍ਰਿਟਿਕ ਨੇ ਇਸ ਵੇਲੇ ਉਹ ਖਾਸ ਤੌਰ ਦੇ ਉੱਤੇ ਤੇ ਐਨਡੀਪੀ ਦੇ ਕੁਝ ਲੀਡਰ ਇਹ ਕਹਿ ਰਹੇ ਆ ਕਿ ਸਰਕਾਰ ਲੋਕਾਂ ਦੀ ਓਪੀਨੀਅਨ ਨੂੰ ਇਗਨੋਰ ਕਰ ਰਹੀ ਆ ਤੇ ਜਿਹੜੀਆਂ ਇਹਨਾਂ ਐਡਸ ਦੇ ਉੱਤੇ, ਅਲਬਰਟਾ ਪੈਨਸ਼ਨ ਪਲਾਨ ਦੀਆਂ ਐਡਸ ਦੇ ਉੱਤੇ ਸਰਕਾਰ ਦਾ ਪੈਸਾ ਵੇਸਟ ਕਰ ਰਹੀ ਹੈ। ਡੈਨੀਅਲ ਸਮਿਥ ਨੇ ਜਿਹੜੀ ਦਲੀਲ ਦਿੱਤੀ ਆ ਕਿ ਅਲਬਰਟਾ ਜਿਹੜੀ ਕੈਨੇਡੀਅਨ ਪੈਨਸ਼ਨ ਪਲਾਨ ਆ ਉਹਦੇ ਵਿੱਚ ਦਿੰਦਾ ਜ਼ਿਆਦੇ ਆ ਜਦੋਂ ਕਿ ਇਹਨੂੰ ਵਾਪਸ ਘੱਟ ਆਉਂਦਾ ਆ, ਤੇ ਜਿਹੜੀ ਅਲਬਰਟਾ ਪੈਨਸ਼ਨ ਪਲਾਨ ਹੋਊਗੀ ਇਹ ਇਹ ਪ੍ਰੋਵਿੰਸ ਦੇ ਕੋਲ ਜ਼ਿਆਦਾ ਕੰਟਰੋਲ ਹੋਊਗਾ ਇਹਦੇ ਉੱਤੇ, ਇਹਨਾਂ ਚੀਜ਼ਾਂ ਦੇ ਉੱਤੇ ਕਿ ਬੈਨੀਫਿਟ ਕਿੱਦਾਂ ਕਰਨਾ, ਕੀ ਕਰਨਾ, ਇਹ ਜ਼ਿਆਦਾ ਕਰ ਸਕਦੇ ਆ। ਜਿਹੜੇ ਐਕਸਪਰਟ ਇਹ ਕਹਿੰਦੇ ਆ ਕਿ ਅਲਬਰਟਾ ਸਿਰਫ ਪੰਦਰਾਂ ਤੋਂ ਵੀਹ ਪਰਸੈਂਟ ਸੀਪੀਪੀ ਫੰਡਸ ਦਾ ਇੰਟਾਈਟਲਡ ਆ, ਨਾ ਕਿ ਤਰਵੰਜਾ ਪਰਸੈਂਟ ਦਾ, ਜਿੱਦਾਂ ਜਿਹੜੀ ਸਮਿਥ ਦੀ ਰਿਪੋਰਟ ਕਲੇਮ ਕਰਦੀ ਆ ਕਿ ਜਿਹੜੀ ਅਲਬਰਟਾ ਪੈਨਸ਼ਨ ਪਲਾਨ ਆ ਉਹ ਜਿਹੜੇ ਥੋੜੀ ਪੈਨਸ਼ਨ ਤੇ ਜਿਹੜੀ ਕਮਜ਼ੋਰ ਰਿਟਰਨ ਦੇਗੀ। ਹੁਣ ਅਲਬਰਟਾ ਦਾ ਪਹਿਲਾਂ ਤੋਂ ਇਹ ਰੌਲਾ ਰਿਹਾ ਆ ਕਿ ਇਹ ਰੈਫਰੈਂਡਮ ਕਰਾਉਣਾ ਚਾਹੁੰਦੇ ਆ, ਕੈਨੇਡਾ ਤੋਂ ਅਲੱਗ ਹੋਣਾ ਚਾਹੁੰਦੇ। ਇਹਨਾਂ ਨੂੰ ਇਹ ਲੱਗਦਾ ਵੀ ਜੇ ਅਸੀਂ ਸੂਬਾ ਇਕੱਲਾ ਰਵਾਂਗੇ ਅਸੀਂ ਫਾਇਦੇ 'ਚ ਆ, ਤੇ ਜਦੋਂ ਕੈਨੇਡਾ ਦੇ ਨਾਲ ਰਲਦੇ ਆ ਤੇ ਫਿਰ ਅਸੀਂ ਘਾਟੇ 'ਚ ਜਾਂਦੇ ਆ। ਫੈਡਰਲ ਅਫੀਸ਼ੀਅਲਸ ਨੇ ਇਹ ਵਾਰਨਿੰਗ ਦਿੱਤੀ ਸੀ ਕਿ ਜੇ ਕੈਨੇਡਾ ਪੈਨਸ਼ਨ ਪਲਾਨ ਛੱਡਣ ਦਾ ਮਤਲਬ ਇਹ ਆ ਕਿ ਅਲਬਰਟਾ ਉਹ ਜਿਹੜੇ ਬੈਨੀਫਿਟ ਨੇ, ਜਿਹੜੀ ਸ਼ੇਅਰਡ ਕਾਸਟ ਆ ਜਾਂ ਵੱਡਾ ਇੱਕ ਇਨਵੈਸਟਮੈਂਟ ਪੂਲ ਆ ਜਿਹੜਾ ਸੀਪੀਪੀ ਨੂੰ ਜ਼ਿਆਦਾ ਸਟੇਬਲ ਬਣਾਉਂਦਾ, ਉਹਦੇ ਵਿੱਚੋਂ ਬਾਹਰ ਹੋ ਜਾਣਗੇ। ਕੁਝ ਅਲਬਰਟਾ ਵਾਸੀ ਜਿਵੇਂ ਨੈਂਸੀ ਡਿਕ ਨੇ, ਉਹ ਹਜੇ ਵੀ ਇਸ ਆਈਡੀਆ ਦੀ ਸਪੋਰਟ ਕਰ ਰਹੇ ਆ ਕਿ ਅਲਬਰਟਾ ਪੈਨਸ਼ਨ ਪਲਾਨ ਜਿਹੜਾ ਹੈਗਾ ਕਿ ਸਾਨੂੰ ਆਟਵਾ ਦੇ ਉੱਤੇ ਟਰਸਟ ਨਹੀਂ ਆ, ਸਾਨੂੰ ਜਿਹੜਾ ਉਹਨਾਂ ਤੇ ਯਕੀਨ ਨਹੀਂ ਆ, ਤੇ ਅਲਬਰਟਾ ਜ਼ਿਆਦਾ ਕੰਟਰੋਲ ਚਾਹੁੰਦਾ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕੁਬੈਕ ਦਾ ਆ। ਜਿਹੜੀਆਂ ਅਪੋਜੀਸ਼ਨ ਆ ਇਸ ਮਾਮਲੇ ਦੇ ਵਿੱਚ, ਸਰਕਾਰ ਇਹ ਕਹਿੰਦੀ ਆ ਕਿ ਇਹ ਜਿਹੜੀ ਅਲਬਰਟਾ ਦਾ ਅਗਲਾ ਪੈਨਲ ਆ ਉਹਦੇ ਵਿੱਚ ਇਹਦਾ ਡਿਸਾਈਡ ਕਰਨਗੇ। ਅਲਬਰਟਾ ਪੈਨਸ਼ਨ ਪ੍ਰੋਟੈਕਸ਼ਨ ਐਕਟ ਇਹ ਕਹਿੰਦਾ ਆ ਕਿ ਜਿੰਨਾ ਚਿਰ ਅਲਬਰਟਾ ਵਾਸੀ ਕਿਸੇ ਰੈਫਰੈਂਡਮ ਦੇ ਵਿੱਚ ਇਹ ਵੋਟ ਨਹੀਂ ਪਾਉਂਦੇ, ਓਨਾ ਚਿਰ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋ ਸਕਦਾ। ਮਤਲਬ ਇਹ ਆ ਕਿ ਆਖਰੀ ਫੈਸਲਾ ਜਿਹੜਾ ਉਹ ਪਬਲਿਕ ਦਾ ਆ। ਅਲਬਰਟਾ ਅਸਲ ਦੇ ਵਿੱਚ ਇਹ ਚਾਹੁੰਦਾ ਕਿ ਅਸੀਂ ਆਪਣੀ ਪੈਨਸ਼ਨ ਦੇ ਪੈਸੇ ਨੂੰ, ਅਲਬਰਟਾ ਪੈਨਸ਼ਨ ਪਲਾਨ ਨੂੰ ਆਪ ਹੈਂਡਲ ਕਰੀਏ, ਅਸੀਂ ਦੇਖੀਏ, ਨਾ ਕਿ ਇਹਨੂੰ ਫੈਡਰਲ ਸਰਕਾਰ ਕੰਟਰੋਲ ਕਰੇ। ਦੂਜਾ ਇਹ ਆ, ਕਿਹਾ ਇਹ ਜਾ ਰਿਹਾ ਕਿ ਅਲਬਰਟਾ ਪੇ ਜ਼ਿਆਦਾ ਕਰਦਾ ਆ, ਵਾਪਸ ਇਹਨੂੰ ਘੱਟ ਮਿਲਦਾ ਆ, ਤੇ ਜੇ ਆਪਣਾ ਹੋਊਗਾ ਤੇ ਜਿੰਨਾ ਇਹ ਪੇ ਕਰਦੇ ਓਨਾ ਹੀ ਵਾਪਸ ਮਿਲੂਗਾ, ਅਲਬਰਟਾ ਵਾਸੀਆਂ ਦਾ ਫਾਇਦਾ ਹੋਊਗਾ। ਤੀਜੀ ਗੱਲਬਾਤ ਇਹਦੇ ਵਿੱਚ ਇਹ ਆ ਕਿ ਪ੍ਰੋਵਿੰਸ਼ੀਅਲ ਸਰਕਾਰ ਇਹ ਚਾਹੁੰਦੀ ਆ ਕਿ ਪੈਨਸ਼ਨ ਫੰਡ ਦੇ ਵਿੱਚ ਇਸ ਤਰੀਕੇ ਨਾਲ ਇਨਵੈਸਟ ਕੀਤਾ ਜਾਵੇ ਕਿ ਜਿਹਦੀ ਸਪੋਰਟ ਇਕਨੋਮੀ ਨੂੰ, ਅਲਬਰਟਾ ਦੀ ਇਕਨੋਮੀ ਨੂੰ ਹੋਵੇ ਤੇ ਸਾਡੀਆਂ ਪ੍ਰਾਇਓਰਟੀ ਨੂੰ ਹੋਣ। ਕੁਬੈਕ ਦੇ ਨਾਲ ਕੰਪੈਰੀਜ਼ਨ ਇਸ ਕਰਕੇ ਕੀਤਾ ਜਾਂਦਾ, ਕੁਬੈਕ ਦੇ ਵੱਲ ਜਦੋਂ ਦੇਖਦੇ ਆ ਕਿ ਆਪਣਾ ਪੈਨਸ਼ਨ ਪਲਾਨ ਤੇ ਜ਼ਿਆਦਾ ਕੰਟਰੋਲ ਜਿੱਦਾਂ ਉਹਨਾਂ ਨੇ ਕੀਤਾ ਉਦਾਂ ਹੀ ਇਹ ਕਰਨ। ਅਗਲੀ ਗੱਲ ਜਿਹੜੀ ਆਟਵਾ ਦੇ ਵਿੱਚ ਇਹਨਾਂ ਦਾ ਟਰਸਟ ਨਹੀਂ ਆ। ਕੁਛ ਅਲਬਰਟਾ ਵਾਸੀ ਇਨਕਲੂਡਿੰਗ ਲੀਡਰਸ ਇਹ ਫੀਲ ਕਰਦੇ ਆ ਕਿ ਫੈਡਰਲ ਸਰਕਾਰ ਅਲਬਰਟਾ ਦੇ ਹਿੱਤਾਂ ਦੀ ਪੂਰੀ ਤਰ੍ਹਾਂ ਜਿਹੜੀ ਰਾਖੀ ਨਹੀਂ ਕਰ ਰਹੀ, ਇਸ ਕਰਕੇ ਸਾਡਾ ਆਪਣਾ ਪੈਨਸ਼ਨ ਪਲਾਨ ਹੋਣਾ ਚਾਹੀਦਾ। ਪਰ ਜਿੰਨਾ ਰੌਲਾ ਰੱਪਾ ਪਿਆ ਸੀ ਸਰਵੇ ਦੇ ਵਿੱਚੋਂ ਪਤਾ ਇਹ ਲੱਗਦਾ ਆ ਕਿ ਲੋਕ ਅਸਲ ਦੇ ਵਿੱਚ ਨਹੀਂ ਚਾਹੁੰਦੇ ਕਿ ਅਲਬਰਟਾ ਦਾ ਪੈਨਸ਼ਨ ਪਲਾਨ ਕੈਨੇਡਾ ਦੇ ਪੈਨਸ਼ਨ ਪਲਾਨ ਨਾਲੋਂ ਵੱਖਰਾ ਹੋਵੇ। ਆਟਵਾ ਦੇ ਵਿੱਚ ਕਈ ਕਿਸਮ ਦੀਆਂ ਸਮੱਸਿਆਵਾਂ ਆਈਆਂ ਪਿਛਲੇ ਸਮੇਂ ਦੇ ਵਿੱਚ। ਉਹਦੇ ਵਿੱਚ ਜਿਹੜੇ ਬਾਈਲਾ ਆਫੀਸਰਸ ਨੇ, ਇਹਨਾਂ ਨੇ ਚਾਰ ਲੱਖ ਬਵੰਜਾ ਹਜ਼ਾਰ ਦੋ ਸੌ ਦੋ ਪਾਰਕਿੰਗ ਟਿਕਟਾਂ ਦਿੱਤੀਆਂ, ਜਿਹਦਾ ਮਤਲਬ ਇਹ ਆ ਕਿ ਇਹਨਾਂ ਨੇ ਲਗਭਗ ਬਾਰਾਂ ਸੌ ਟਿਕਟ ਰੋਜ਼ ਦਿੱਤੀ ਆ। ਸੋ ਪੂਰੇ ਸ਼ਹਿਰ ਦੇ ਵਿੱਚ ਇਹ ਬਹੁਤ ਵੱਡਾ ਵਾਧਾ ਵੀਹ ਸੌ ਤੇਈ ਤੋਂ ਲੈ ਕੇ ਹੁਣ ਤੱਕ ਦੱਸਿਆ ਜਾ ਰਿਹਾ। ਵੀਹ ਸੌ ਤੇਈ ਦੇ ਵਿੱਚ ਦੋ ਲੱਖ ਅਠਾਨਵੇਂ ਹਜ਼ਾਰ ਨੌ ਸੌ ਅਠਾਰਾਂ ਟਿਕਟਾਂ ਦਿੱਤੀਆਂ ਸੀ, ਚੌਵੀ ਦੇ ਵਿੱਚ ਚਾਰ ਲੱਖ ਬਵੰਜਾ ਹਜ਼ਾਰ ਦੋ ਸੌ ਦੋ ਟਿਕਟਾਂ ਦਿੱਤੀਆਂ ਗਈਆਂ। ਸੋ ਇਹਦਾ ਮਤਲਬ ਇਹ ਆ ਕਿ ਜਦੋਂ ਕਿ ਵੀਹ ਸੌ ਬਾਈ ਦੇ ਵਿੱਚ ਇਹਦੇ ਤੋਂ ਜਿਹੜੀਆਂ ਤਿੰਨ ਲੱਖ ਚਾਲੀ ਹਜ਼ਾਰ ਛੇ ਸੌ ਪੱਚੀ ਟਿਕਟਾਂ ਦਿੱਤੀਆਂ ਗਈਆਂ ਸੀ। ਰੀਜ਼ਨ ਇਹਦਾ ਕੀ ਹੈ ਜਾਂ ਇਹ ਕਰਨਾ ਕੀ ਚਾਹੁੰਦੇ ਅਸਲ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਇਹ ਆ ਕਿ ਪਾਰਕਿੰਗ ਸਟੱਬ ਜਿਹੜੀ ਪੇ ਐਂਡ ਡਿਸਪਲੇ ਮਸ਼ੀਨ ਆ, ਉੱਥੋਂ ਲੈ ਕੇ ਉੱਥੇ ਰੱਖੀ ਨਹੀਂ ਕਿਸੇ ਨੇ, ਜਿਹੜੀਆਂ ਕਿ ਪੈਂਹਠ ਹਜ਼ਾਰ ਤੋਂ ਜ਼ਿਆਦਾ ਟਿਕਟਾਂ ਦਿੱਤੀਆਂ ਗਈਆਂ। ਤਰਤਾਲੀ ਹਜ਼ਾਰ ਟਿਕਟਾਂ ਉਹਨਾਂ ਨੂੰ ਦਿੱਤੀਆਂ ਗਈਆਂ ਜਿਹੜੀਆਂ, ਕਿਉਂਕਿ ਉੱਥੇ ਪਾਰਕਿੰਗ ਦੀ ਸਮੱਸਿਆ ਵੱਡੀ ਆ ਆਟਵਾ ਦੇ ਵਿੱਚ। ਜਿੰਨਾ ਚਿਰ ਉੱਥੇ ਕੀਤਾ ਗਿਆ ਕਿ ਇੰਨੇ ਟਾਈਮ ਤੱਕ ਤੁਸੀਂ ਇੱਥੇ ਪਾਰਕ ਕਰ ਸਕਦੇ ਆ, ਉਹਦੇ ਤੋਂ ਜ਼ਿਆਦਾ ਸਮਾਂ ਉੱਥੇ ਜਿਹੜੀ ਉਹਨੂੰ ਪਾਰਕ ਕੀਤਾ ਗਿਆ। ਜਿਨ੍ਹਾਂ ਨੇ ਤਿੰਨ ਘੰਟੇ ਤੋਂ ਜ਼ਿਆਦਾ ਮਤਲਬ ਕੀਤਾ ਅਨਅਸਾਈਨਡ ਸਟਰੀਟ ਦੇ ਉੱਤੇ, ਤੇਤੀ ਹਜ਼ਾਰ ਟਿਕਟ ਉਹਨਾਂ ਨੂੰ ਦਿੱਤੀ ਗਈ ਆ। ਪਾਰਕਿੰਗ ਨਾਨ ਪਾਰਕਿੰਗ ਜ਼ੋਨ ਦੇ ਵਿੱਚ ਚਾਲੀ ਹਜ਼ਾਰ ਟਿਕਟਾਂ ਦਿੱਤੀਆਂ, ਜਦੋਂ ਕਿ ਚੁਤਾਲੀ ਹਜ਼ਾਰ ਟਿਕਟਾਂ ਉਹ ਜਿਹੜੀਆਂ ਜਿੱਥੇ ਨਾਨ ਸਟਾਪਿੰਗ ਜ਼ੋਨ ਆ, ਜਿੱਥੇ ਰੁਕਦੇ ਰੁਕਿਆ ਨਹੀਂ ਜਾ ਸਕਦਾ, ਉੱਥੇ ਰੁਕਣ ਕਰਕੇ ਦਿੱਤੀਆਂ ਗਈਆਂ। ਜਿਹੜੇ ਇਹ ਫਾਈਨ ਨੇ ਇਹ ਕਾਫੀ ਜ਼ਿਆਦਾ ਨੇ।
ਜਿਹੜੀ ਫਾਈਨ ਆ ਨਾਨ ਸਟਾਪਿੰਗ ਜ਼ੋਨ ਦੇ ਵਿੱਚ ਰੋਕਣ ਦਾ ਇੱਕ ਸੌ ਤੀਹ ਡਾਲਰ ਆ, ਤੇ ਜੇ ਪਹਿਲਾਂ ਤੁਸੀਂ ਪੇ ਕਰਦੇ ਨੇ ਤੇ ਉਹਦੇ ਇੱਕ ਸੌ ਦਸ ਡਾਲਰ ਆ। ਨਾਨ ਪਾਰਕਿੰਗ ਜ਼ੋਨ ਦਾ ਫਾਈਨ ਨੱਬੇ ਡਾਲਰ ਆ ਜਾਂ ਸੱਤਰ ਡਾਲਰ ਅਰਲੀ ਪੇਮੈਂਟ ਦੇ ਨਾਲ ਆ। ਸੋ ਇਹ ਇੱਕ ਵੱਡਾ ਮਾਮਲਾ ਆ। ਵੀਹ ਸੌ ਚੌਵੀ ਦੇ ਵਿੱਚ ਸਿਟੀ ਨੂੰ ਤਰਤਾਲੀ ਹਜ਼ਾਰ ਕੰਪਲੇਂਟ ਆਈਆਂ ਕਿ ਪਾਰਕਿੰਗ ਜਿਹੜੀਆਂ ਇਸ਼ੂਜ਼ ਦੇ ਮਾਮਲੇ ਦੇ ਵਿੱਚ, ਜਿਹੜੀਆਂ ਕਿ ਪਿਛਲੇ ਸਾਲਾਂ ਨਾਲੋਂ ਕਿਤੇ ਜ਼ਿਆਦਾ ਦੱਸੀਆਂ ਜਾ ਰਹੀਆਂ। ਰੌਲਾ ਕੀ ਆ ਉੱਥੇ? ਵਾਇਲੇਸ਼ਨ ਜ਼ਿਆਦਾ ਨੇ। ਚਾਰ ਲੱਖ ਬਵੰਜਾ ਹਜ਼ਾਰ ਟਿਕਟਾਂ ਵੀਹ ਸੌ ਚੌਵੀ ਜਦੋਂ ਇਸ਼ੂ ਹੁੰਦੀਆਂ ਆ, ਇਹ ਕਲੀਅਰ ਆ ਕਿ ਡਰਾਈਵਰ ਜਾਂ ਤਾਂ ਜਿਹੜੇ ਰੂਲਸ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਜਾਂ ਉਹਨਾਂ ਦੇ ਲਈ ਇਹ ਰੂਲ ਕਨਫਿਊਜ਼ਿੰਗ ਆ। ਜਿਹੜੀਆਂ ਪਾਰਕਿੰਗ ਸਪੇਸਸ ਨੇ ਬਿਜ਼ੀ ਏਰੀਆਜ਼ ਦੇ ਵਿੱਚ, ਸਪੈਸ਼ਲੀ ਡਾਊਨਟਾਊਨ ਦੇ ਵਿੱਚ ਤੇ ਰੈਜ਼ੀਡੈਂਟ ਜ਼ੋਨ ਦੇ ਨੇੜੇ, ਉੱਥੇ ਪਾਰਕਿੰਗ ਹੈ ਹੀ ਨਹੀਂ ਆ। ਜਿੰਨੇ ਪਾਰਕਿੰਗ ਸਪੌਟ ਚਾਹੀਦੇ ਓਨੇ ਹੈ ਨਹੀਂ, ਤੇ ਜਦੋਂ ਲੀਗਲ ਪਾਰਕਿੰਗ ਸਪੌਟ ਘੱਟ ਆ ਤੇ ਫਿਰ ਕੁਦਰਤੀ ਲੋਕ ਇਲੀਗਲ ਥਾਵਾਂ ਦੇ ਉੱਤੇ ਤਰੀਕੇ ਦੇ ਨਾਲ ਪਾਰਕ ਕਰਦੇ ਆ। ਦੂਜਾ, ਟਾਈਮ ਲਿਮਿਟ ਬਹੁਤ ਸਟ੍ਰਿਕਟ ਆ। ਬਹੁਤ ਸਾਰੀਆਂ ਸਟਰੀਟਾਂ ਦੇ ਉੱਤੇ ਸ਼ਾਰਟ ਟਾਈਮ ਲਿਮਿਟ ਆ ਜਾਂ ਰੈਸਟ੍ਰਿਕਸ਼ਨਸ ਆ, ਜਾਂ ਡਰਾਈਵਰ ਆਮ ਤੌਰ ਦੇ ਉੱਤੇ ਜ਼ਿਆਦਾ ਸਮਾਂ ਉੱਥੇ ਛੱਡ ਜਾਂਦੇ ਆ ਤਾਂ ਫਾਈਨ ਹੋ ਜਾਂਦਾ। ਜਿਹੜੇ ਹੁਣ ਇੱਕ ਸਭ ਤੋਂ ਵੱਡੀ ਕਨਫਿਊਜ਼ਿੰਗ ਗੱਲ ਉੱਥੇ ਸੀਜ਼ਨਲ ਰੂਲ ਆ। ਵਿੰਟਰ ਪਾਰਕਿੰਗ ਬੈਨ ਜਿਹੜਾ ਆ, ਉਹਦੇ ਨਾਲ ਹਾਰਡ ਹੋ ਜਾਂਦਾ ਕਿ ਲੀਗਲ ਸਪੌਟ ਜਦੋਂ ਉਹ ਸਨੋ ਰਿਮੂਵਰ ਵਾਲਾ ਟਾਈਮ ਹੁੰਦਾ ਉਦੋਂ ਲੱਭਦਾ ਹੀ ਨਹੀਂ, ਤੇ ਬਹੁਤ ਸਾਰੇ ਡਰਾਈਵਰ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਾਂ ਉਹ ਭੁੱਲ ਜਾਂਦੇ ਆ ਇਸ ਚੀਜ਼ ਨੂੰ ਵੀ ਇਹਨੂੰ ਕਾਰ ਨੂੰ ਇੱਥੋਂ ਮੂਵ ਕਰਨਾ। ਐਨਫੋਰਸਮੈਂਟ ਵਧਾਈ ਜਾ ਰਹੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਜਿਹੜੀ ਇੱਕ ਲੋਕ ਕਹਿ ਰਹੇ ਕਿ ਸਾਡੇ ਲਈ ਫਿਕਰ ਵਾਲੀ ਗੱਲ ਆ। ਇੱਕ ਦੋਸਤੋ ਆਨਲਾਈਨ ਪ੍ਰੋਗਰਾਮ ਆ, ਇਹਨੂੰ ਰਿਸਪੌਂਸ ਕਹਿੰਦੇ ਆ, R E S P O N S small E। ਜਿਹੜਾ ਰਿਸਪੌਂਸ ਆ ਇਹ ਹੈਲਪ ਕਰਦਾ ਕੈਂਸਰ ਪੇਸ਼ੈਂਟ ਦੀ, ਤਾਂ ਕਿ ਜਿਹੜੀਆਂ ਕੀਮੋਥੈਰੇਪੀ ਦੇ ਸਿੰਪਟਮ ਨੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਮੈਨੇਜ ਕੀਤਾ ਜਾ ਸਕੇ, ਔਰ ਉਹ ਵੀ ਆਪਣੇ ਘਰ ਤੋਂ ਇੱਕ ਐਪ ਜਾਂ ਵੈਬਸਾਈਟ ਦੀ ਵਰਤੋਂ ਕਰਕੇ। ਕੈਂਸਰ ਦੁਨੀਆ ਦੇ ਵਿੱਚ ਬਹੁਤ ਵੱਧ ਰਹੀ ਬਿਮਾਰੀ ਹੈ, ਇੱਕ ਲੀਡਿੰਗ ਕਾਜ਼ ਆ ਡੈਥ ਦਾ। ਪ੍ਰੋਗਰਾਮ ਰਿਚਮੰਡ ਹਸਪੀਟਲ ਦੇ ਵਿੱਚ ਸ਼ੁਰੂ ਕੀਤਾ ਗਿਆ ਤੇ ਇਹਨੇ ਪੇਸ਼ੈਂਟਸ ਨੂੰ ਕਿਹਾ ਵੀ ਉਹ ਰਿਪੋਰਟ ਕਰਨ ਕਿੱਦਾਂ ਫੀਲ ਕਰਦੇ ਆ ਉਹ ਟਰੀਟਮੈਂਟ ਤੋਂ ਬਾਅਦ, ਤਾਂ ਕਿ ਜਿਹੜੀਆਂ ਨਰਸਸ ਤੇ ਡਾਕਟਰ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਸਕਣ। ਕੈਂਸਰ ਦੀ ਟਰੀਟਮੈਂਟ ਦਾ ਇਲਾਜ ਇੱਕ ਕੀਮੋਥੈਰੇਪੀ ਆ, ਜਿਹੜੀ ਤੁਹਾਡੇ ਇੰਜੈਕਸ਼ਨ ਲਾਏ ਜਾਂਦੇ ਜਾਂ ਤੁਹਾਨੂੰ ਕੋਈ ਦਵਾਈ ਦਿੱਤੀ ਜਾਂਦੀ ਆ। ਉਹ ਦੇਣ ਤੋਂ ਬਾਅਦ ਮਨੁੱਖ ਦੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆਉਂਦੀਆਂ। ਕਈ ਵਾਰੀ ਹਫ਼ਤੇ ਬਾਅਦ ਹੁੰਦੀ, ਕਈ ਵਾਰੀ ਮਹੀਨੇ ਬਾਅਦ ਹੁੰਦੀ, ਕਈ ਵਾਰੀ ਛੇ ਮਹੀਨੇ ਬਾਅਦ ਕੀਮੋ ਹੁੰਦੀ ਹੈ। ਉਹ ਜਿਹੜਾ ਕੈਂਸਰ ਦਾ ਇਲਾਜ ਕਰਨ ਦੇ ਲਈ ਇਹ ਤਕਨੀਕ ਆ, ਇਹਦੇ ਤੋਂ ਬਾਅਦ ਬਾਡੀ ਵੀਕ ਹੁੰਦੀ ਆ, ਕਈ ਤਰ੍ਹਾਂ ਦੇ ਅਲੱਗ-ਅਲੱਗ ਸਿੰਪਟਮ ਨੇ, ਉਹਨਾਂ ਚੀਜ਼ਾਂ ਨੂੰ ਮੈਨੇਜ ਕਰਨਾ ਬਹੁਤ ਜ਼ਰੂਰੀ ਹੁੰਦਾ। ਮੈਡੀਕਲ ਟੀਮ ਉਸ ਆਧਾਰ ਦੇ ਉੱਤੇ ਮੈਡੀਕੇਸ਼ਨ ਸੁਜੈਸਟ ਕਰਦੀ ਆ, ਸਲਾਹ ਦਿੰਦੀ ਆ ਤੇ ਪੇਸ਼ੈਂਟਸ ਨੂੰ ਦੱਸਦੀ ਆ ਕਿ ਜੀ ਕੀ ਉਹਨਾਂ ਨੂੰ ਹਸਪੀਟਲ ਜਾਣਾ ਚਾਹੀਦਾ ਰਾਈਟ ਅਵੇ। ਡਾਕਟਰ ਜੈਰਮੀ ਹੂ, ਜਿਹੜੀ ਲੀਡ ਕਰਦੀ ਆ ਇਸ ਪ੍ਰੋਗਰਾਮ ਨੂੰ, ਉਹਨੇ ਇਹ ਕਿਹਾ ਕਿ ਇਹਦੇ ਨਾਲ ਜਿਹੜਾ ਪ੍ਰੋਗਰਾਮ ਨੂੰ ਜਲਦੀ, ਜਿਹੜਾ ਪ੍ਰੋਬਲਮ ਨੂੰ ਜਲਦੀ ਫੜਿਆ ਜਾ ਸਕਦਾ, ਜਿਹਦੇ ਨਾਲ ਸਿੰਪਟਮ ਰੁਕ ਜਾਂਦੇ ਆ ਤੇ ਜ਼ਿਆਦਾ ਸੀਰੀਅਸ ਨਹੀਂ ਹੁੰਦੇ। ਕੁਝ ਪੇਸ਼ੈਂਟ ਜਿਹੜੇ ਉਹ ਕਹਿੰਦੇ ਵੀ ਡਿਫਰੈਂਸ ਬਹੁਤ ਵੱਡਾ ਆ, ਵੀ ਇਹ ਇਸ ਤਰ੍ਹਾਂ ਆ ਜਿੱਦਾਂ ਕੋਈ ਨਰਸ ਤੁਹਾਡੀ ਪਾਕਟ ਦੇ ਵਿੱਚ ਹੋਵੇ। ਤੇ ਦੂਜੇ ਪੇਸ਼ੈਂਟ ਕੁਝ ਕਹਿ ਰਿਹਾ ਕਿ ਇਸ ਐਪ ਨੇ ਕਈ ਲੋਕਾਂ ਦਾ ਜੀਵਨ ਬਚਾ ਦਿੱਤਾ। ਤੇ ਜਿਹੜੀ ਦੂਜੀ ਇਹ ਆ ਕਿ ਇਹਨਾਂ ਨੂੰ ਐਮਰਜੈਂਸੀ ਰੂਮ ਦੇ ਵਿੱਚ ਬਾਰ-ਬਾਰ ਨਹੀਂ ਜਾਣਾ ਪੈਂਦਾ। ਹੁਣ ਕਿਉਂਕਿ ਇਹ ਸ਼ੁਰੂ ਹੋਈ ਆ ਜਦੋਂ ਪ੍ਰੋਗਰਾਮ, ਇਹਨੇ ਡੇਢ ਸੌ ਪੇਸ਼ੈਂਟ ਨੂੰ, ਮਤਲਬ ਕਹਿ ਲਓ ਕਿ ਸੱਤ ਸੌ ਕਾਲ ਨਰਸਿੰਗ ਜਿਹੜੀਆਂ ਉਹਦੇ ਉੱਤੇ ਆ, ਉਹਦਾ ਕੀਤਾ ਆ। ਇਹ ਟੂਲ ਦੇ ਨਾਲ ਹੈਲਪ ਇਹ ਹੋ ਰਹੀ ਆ ਕਿ ਹੈਲਥ ਕੇਅਰ ਸਿਸਟਮ ਦੇ ਉੱਤੇ ਅਨਨੈਸੈਸਰੀ ਵਿਜ਼ਿਟ ਘਟ ਰਹੀ ਆ, ਕਿ ਮੰਨ ਲਓ ਤੁਹਾਨੂੰ ਕੀਮੋਥੈਰੇਪੀ ਤੋਂ ਬਾਅਦ ਕੋਈ ਖਾਸ ਲੱਛਣ ਆਉਂਦੇ ਆ, ਤੁਸੀਂ ਐਪ ਦੇ ਉੱਤੇ ਲਿਖ ਦੇਣਾ ਕਿ ਮੈਨੂੰ ਆਹ ਹੋ ਗਿਆ, ਉਹਨਾਂ ਨੇ ਤੁਹਾਨੂੰ ਉਦੋਂ ਹੀ ਦੱਸ ਦੇਣਾ ਵੀ ਇਹ ਨਾਰਮਲ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਜਾਂ ਇਹ ਸੀਰੀਅਸ ਗੱਲ ਆ, ਇਹਦੇ ਲਈ ਕੁਝ ਕਰਨਾ ਪਊਗਾ। ਸੋ ਜਿਹੜਾ ਬਿਨਾਂ ਲੋੜ ਤੋਂ ਤੁਸੀਂ ਉੱਥੇ ਜਾਂਦੇ ਸੀ ਐਮਰਜੈਂਸੀ ਦੇ ਵਿੱਚ, ਉਹ ਕਾਲਸ ਜਿਹੜੀਆਂ, ਉਹ ਵਿਜ਼ਿਟਸ ਜਿਹੜੀਆਂ ਉਹ ਘਟ ਗਈਆਂ। ਸੋ ਪੇਸ਼ੈਂਟ ਤੇ ਹੈਲਥ ਕੇਅਰ ਵਰਕਰ ਦੋਵਾਂ ਦਾ ਫੀਡਬੈਕ ਬਹੁਤ ਇਹਦੇ ਉੱਤੇ ਪੋਜ਼ਿਟਿਵ ਦੱਸਿਆ ਜਾ ਰਿਹਾ ਆ। ਇਹ ਪ੍ਰੋਗਰਾਮ ਨੂੰ ਤਿੰਨ ਲੱਖ ਡਾਲਰ ਦੇ ਨਾਲ ਫੰਡ ਕੀਤਾ ਸੀ, ਹੈਲਥ ਰਿਲੇਟਡ ਆਰਗੇਨਾਈਜੇਸ਼ਨਸ ਨੇ ਗ੍ਰਾਂਟ ਦਿੱਤੀ ਸੀ, ਤੇ ਇਹ ਕਨਫਰਮ ਨਹੀਂ ਆ ਕਿ ਇਹਨੂੰ ਫਿਊਚਰ ਦੇ ਵਿੱਚ ਕਿੱਥੇ ਤੱਕ ਐਕਸਪੈਂਡ ਕੀਤਾ ਜਾ ਸਕਦਾ, ਪਰ ਇੱਕ ਬਹੁਤ ਵੱਡਾ ਫਾਇਦਾ ਇਹਦੇ ਨਾਲ ਕੈਂਸਰ ਦੇ ਮਰੀਜ਼ਾਂ ਨੂੰ ਹੋ ਰਿਹਾ ਹੈ। ਸਰੀ ਸਕੂਲ ਡਿਸਟ੍ਰਿਕਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਭ ਤੋਂ ਵੱਡਾ ਸਕੂਲ ਡਿਸਟ੍ਰਿਕਟ ਆ। ਇਹ ਆਸ ਆ ਕਿ ਹਜ਼ਾਰ ਕੁ ਦੇ ਨੇੜੇ, ਜਾਣੀ ਕਿ ਅੱਠ ਸੌ ਪੰਜਾਹ ਜ਼ਿਆਦਾ ਸਟੂਡੈਂਟ ਅਗਲੇ ਸਾਲ ਇਹਦੇ ਚ ਐਡ ਹੋ ਜਾਣਗੇ। ਪਰ ਰੌਲਾ ਇਹ ਆ, ਕਲਾਸਰੂਮ ਸਪੇਸ ਹੈ ਨਹੀਂ, ਸਾਢੇ ਅੱਠ ਸੌ ਨਿਆਣਾ ਜਾਣਾ ਕਿੱਥੇ ਆ? ਸਕੂਲ ਓਨੇ ਆ, ਨਵੇਂ ਬਣ ਨਹੀਂ ਰਹੇ, ਪਹਿਲੇ ਨਿਆਣੇ ਪੂਰੇ ਨਹੀਂ, ਉਹਨਾਂ ਦੇ ਲਈ ਪੋਰਟੇਬਲਸ ਬਣਾਉਣੇ ਪੈ ਰਹੇ ਆ। ਪੋਰਟੇਬਲ ਦੇ ਵਿੱਚ ਇਸ ਵੇਲੇ ਦੇਖ ਲਓ ਵੀ ਤਾਪਮਾਨ ਇੰਨਾ ਆ, ਨਾ ਉੱਥੇ ਏਸੀ ਆ, ਵੀ ਬੁਰਾ ਹਾਲ ਆ, ਤੇ ਠੰਡ ਦੇ ਵਿੱਚ ਨਿਆਣਿਆਂ ਨੂੰ ਅੰਦਰ ਠੰਡ ਲੱਗਦੀ ਕਿਉਂਕਿ ਉੱਥੇ ਉੱਦਾਂ ਦਾ ਹੀਟਿੰਗ ਸਿਸਟਮ ਨਹੀਂ ਹੁੰਦਾ। ਹੁਣ ਇਹ ਸਟੂਡੈਂਟ ਜਾਣਗੇ ਕਿੱਥੇ? ਇਸ ਚੀਜ਼ ਦੇ ਨਾਲ ਡੀਲ ਕਰਨ ਦੇ ਲਈ ਜਿਹੜੀ ਓਵਰ ਕਰਾਊਡਿੰਗ ਆ, ਡਿਸਟ੍ਰਿਕਟ ਪਲਾਨ ਕਰ ਲਿਆ ਕਿ ਸਟੈਗਰਡ ਸਕੂਲ ਸਟਾਰਟ ਟਾਈਮ ਕਰ ਲਓ। ਕੁਛ ਸਕੂਲ ਜਿਹੜੇ ਆ ਉਹ ਆ ਸਤੰਬਰ, ਹੁਣ ਜਦੋਂ ਪਹਿਲੀ ਕਿ ਤਿੰਨ ਸਤੰਬਰ ਜਿੱਦਣ ਤੋਂ ਵੀ ਸਕੂਲ ਸ਼ੁਰੂ ਹੋਣਾ ਆ, ਸਤੰਬਰ ਦੇ ਪਹਿਲੇ ਹਫਤੇ, ਕੁਛ ਨਿਆਣੇ ਪਹਿਲਾਂ ਸਟਾਰਟ ਕਰਨਗੇ ਤੇ ਪਹਿਲਾਂ ਫਿਨਿਸ਼ ਕਰਨਗੇ ਸਕੂਲ, ਕੁਛ ਨਿਆਣੇ ਦੇਰ ਨਾਲ ਸਟਾਰਟ ਕਰਕੇ ਦੇਰ ਨਾਲ ਫਿਨਿਸ਼ ਕਰਨਗੇ। ਇਹ ਹੁਣ ਮਾਪਿਆਂ ਦੇ ਲਈ ਬਹੁਤ ਵੱਡਾ ਜਿਹੜਾ ਇਹ ਕੁਝ ਫਰੇਜ਼ਰ ਹਾਈਟ ਸੈਕੰਡਰੀ ਸਕੂਲ ਦੇ ਮਾਪੇ ਜਿਹੜੇ ਉਹ ਕਹਿ ਰਹੇ ਆ ਕਿ ਇਹ ਚੇਂਜ ਬੜੀ ਕਨਫਿਊਜ਼ਿੰਗ ਆ, ਤੇ ਸਟੂਡੈਂਟ ਕਲੱਬ ਜਾਂ ਐਕਟੀਵਿਟੀਜ਼ ਆ, ਉਹ ਸਾਰੇ ਕੁਛ ਦੇ ਲਈ ਬੜੀ ਗੜਬੜ ਕਰਨ ਵਾਲੀ ਆ। ਮਤਲਬ ਕੀ ਆ ਇਹਦਾ, ਸਕੂਲ ਦਾ ਇੱਕ ਟਾਈਮ ਹੁੰਦਾ ਜਿਹੜਾ ਕਿ ਸਾਰੇ ਸਕੂਲਾਂ ਦਾ ਟਾਈਮ ਲਗਭਗ ਇੱਕੋ ਹੁੰਦਾ ਵੀ ਸਾਢੇ ਅੱਠ ਵਜੇ ਸਵੇਰੇ ਬੱਚੇ ਮੰਨ ਲਓ ਜਾਂਦੇ ਆ ਤੇ ਦੋ ਤੀਹ ਤੇ ਉਹਨਾਂ ਨੂੰ ਛੁੱਟੀ ਹੋ ਜਾਂਦੀ ਆ। ਜਿਹੜੇ ਆਫਟਰ ਸਕੂਲ ਪ੍ਰੋਗਰਾਮ ਆ ਜਾਂ ਕੋਈ ਹੋਰ ਐਕਟੀਵਿਟੀਜ਼ ਆ ਜਾਂ ਮਾਪਿਆਂ ਦੇ ਕੰਮ ਕਰਨੇ, ਉਹ ਸਾਰੇ ਇਸ ਤਰੀਕੇ ਨਾਲ ਪਲਾਨ ਹੋਏ ਆ ਕਿ ਇਹਨੇ ਇਸ ਬੱਚੇ ਨੂੰ ਸਕੂਲ ਛੱਡਣਾ, ਇੱਦਾਂ ਕਰਨਾ। ਹੁਣ ਇਹ ਕੀ ਕਹਿੰਦੇ ਆ ਕਿ ਟਾਈਮ ਬਦਲ ਲਓ, ਕਿਉਂਕਿ ਸਟੂਡੈਂਟ ਪੂਰੇ ਸਟੂਡੈਂਟ ਵੱਧ ਜਾਂਦੇ ਆ ਹਰ ਸਾਲ ਤੇ ਉੱਥੇ ਜਿਹੜਾ ਨਾ ਤੇ ਕਲਾਸਰੂਮ ਆ ਨਾ ਸਟਾਫ ਆ। ਹੁਣ ਕੀ ਕੀਤਾ ਜਾਊਗਾ ਇਹ ਸਾਰੇ ਕੁਛ ਦੇ ਵਿੱਚ, ਜਿਹੜੀ ਕਿ ਮਾਪਿਆਂ ਦੇ ਲਈ ਸਮੱਸਿਆ ਪੈਦਾ ਕਰ ਰਹੀ ਆ, ਉਹਦਾ ਮਤਲਬ ਇਹ ਆ ਕਿ ਮੰਨ ਲਓ ਦੇ ਇੱਕ ਸਕੂਲ ਦੇ ਵਿੱਚ ਦੋ ਹਜ਼ਾਰ ਨਿਆਣਾ ਆ, ਹੁਣ ਦੋ ਹਜ਼ਾਰ ਨਿਆਣਾ ਆ ਪਰ ਉਹਦੇ ਕਮਰੇ ਇੰਨੇ ਆ ਕਿ ਇੱਕ ਵੇਲੇ ਸਤਾਰਾਂ ਸੌ ਹੀ ਆ ਸਕਦਾ, ਸਤਾਰਾਂ ਸੌ ਤੋਂ ਬਾਅਦ ਸਕੂਲ ਦੇ ਵਿੱਚ ਆ ਨਹੀਂ ਸਕਦਾ। ਹੁਣ ਉਹ ਕੀ ਕਰਨਗੇ, ਇੱਕ ਤਾਂ ਅਰਲੀ ਸ਼ਿਫਟ ਕਰ ਦੇਣਗੇ। ਮੰਨ ਲਓ ਸਕੂਲ ਉਹਨਾਂ ਲਈ ਅੱਠ ਵਜੇ ਸ਼ੁਰੂ ਹੋਊਗਾ, ਦੋ ਵਜੇ ਖਤਮ ਹੋ ਜਾਊਗਾ। ਇਹ ਤੇ ਇੱਕ ਕੰਮ ਹੋ ਗਿਆ। ਇੱਕ ਸਟੂਡੈਂਟ ਉਹਦੇ 'ਚ ਬੀ ਗਰੁੱਪ ਜਿਹੜਾ ਆ ਉਹ ਸਾਢੇ ਨੌ ਵਜੇ ਸ਼ੁਰੂ ਕਰੂਗਾ ਤੇ ਸਾਢੇ ਤਿੰਨ ਜਾਂ ਚਾਰ ਵਜੇ ਖਤਮ ਕਰੂਗਾ। ਮਤਲਬ ਇਹ ਆ ਕਿ ਕੁਛ ਸਟੂਡੈਂਟ ਨੂੰ ਸਕੂਲ ਦੇ ਵਿੱਚ ਅਰਲੀ ਜਾਣਾ ਪਊਗਾ ਤੇ ਦੂਜੇ ਜਿਹੜੇ ਆ ਲੇਟ ਜਾਣਗੇ। ਡਿਪੈਂਡ ਕਰਦਾ ਕਿ ਡੇ ਦਾ ਸਕੈਜੂਅਲ ਕੀ ਆ। ਹੁਣ ਇਹ ਵੀ ਹੋ ਸਕਦਾ, ਇਹਦਾ ਟ੍ਰਿਕੀ ਪਾਰਟ ਇਹ ਆ ਕਿ ਤੁਸੀਂ ਸੋਮਵਾਰ ਨੂੰ ਅੱਠ ਵਜੇ ਬੱਚਾ ਤੁਹਾਡਾ ਸਕੂਲੇ ਜਾ ਰਿਹਾ, ਮੰਗਲਵਾਰ ਨੂੰ ਉਹ ਨੌ ਵੱਜ ਕੇ ਬਾਈ ਮਿੰਟ ਤੇ ਜਾ ਰਿਹਾ, ਬੁੱਧਵਾਰ ਨੂੰ ਉਹ ਫੇਰ ਅੱਠ ਵਜੇ ਜਾ ਰਿਹਾ ਤੇ ਜਿਹੜਾ ਅਗਲੇ ਹਫਤੇ ਉਹ ਨੌ ਵੱਜ ਕੇ ਗਿਆਰਾਂ ਮਿੰਟ ਤੇ ਜਾ ਰਿਹਾ। ਮਤਲਬ ਉਹ ਜਿਹੜਾ ਟਾਈਮ ਆ ਔਰ ਡੇ ਜਿਹੜੇ ਆ ਉਹ ਫਲੈਕਸ ਡੇ ਹੋਣਗੇ, ਜਿਹੜੇ ਜਦੋਂ ਤੁਸੀਂ ਲੇਟ ਸਟਾਰਟ ਕਰਦੇ ਆ ਪਰ ਹਰ ਕਲਾਸ ਜਿਹੜੀ ਆ ਉਹ ਗਿਆਰਾਂ ਮਿੰਟ ਛੋਟੀ ਹੋ ਜਾਊਗੀ। ਸੋ ਜਿਹੜਾ ਹਰ ਦਿਨ ਹੈ ਤੁਹਾਡਾ ਸਕੂਲ ਦੇ ਵਿੱਚ ਉਹ ਡਿਫਰੈਂਟ ਹੋ ਜਾਊਗਾ। ਲੋਕ ਇਹਦੇ ਤੋਂ ਅਪਸੈਟ ਨੇ, ਲੋਕ ਕਹਿੰਦੇ ਵੀ ਇਹ ਗੱਲ ਨਹੀਂ ਬਣ ਸਕਦੀ, student after school activities miss ਕਰਨਗੇ, ਉਹਨਾਂ ਕਲੱਬਸ ਨੂੰ ਮਿਸ ਕਰਨਗੇ, ਉੱਥੇ ਕੀ ਕਰੋਗੇ, ਮਾਪੇ ਕੀ ਕਰਨਗੇ, ਰੋਜ਼ ਟਾਈਮ ਕਿੱਦਾਂ ਬਦਲਿਆ ਜਾ ਸਕਦਾ। ਪਰ ਹੁਣ ਹੱਲ ਕੋਈ ਨਹੀਂ ਹੈ। ਜਿਹੜਾ ਸਕੂਲ ਬੋਰਡ ਆ ਉਹ ਕਹਿੰਦੇ ਵੀ ਸਾਡੇ ਹੱਥ ਵੱਸ ਕੁਛ ਨਹੀਂ, ਇਹ ਤੇ ਪ੍ਰੋਵਿੰਸ ਦੇ ਹੱਥ 'ਚ ਆ, ਉਹਨਾਂ ਨੇ ਕਦੋਂ ਸਕੂਲ ਬਣਾਉਣੇ ਆ, ਜਿੰਨੇ ਬਣਾ ਦੇਣਗੇ ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਮੈਨੇਜ ਕਰ ਲਾਂਗੇ। ਪ੍ਰੋਵਿੰਸ ਕਹਿੰਦਾ ਜੀ ਅਸੀਂ ਬਹੁਤ ਕੁਛ ਕਰ ਰਹੇ ਹਾਂ, ਜਿੰਨੇ ਕੁ ਬਣਾ ਰਹੇ ਹਾਂ ਇੰਨੇ ਤੇਜ਼ੀ ਨਾਲ ਪਹਿਲਾਂ ਕਦੇ ਬਣੇ ਹੀ ਨਹੀਂ ਜਿੰਨੇ ਅਸੀਂ ਬਣਾ ਰਹੇ ਹਾਂ। ਇਸ ਵੇਲੇ ਦੀ ਜਿਹੜੀ ਐਨ ਡੀ ਪੀ ਸਰਕਾਰ ਆ ਔਰ ਪਿਛਲੇ ਲੰਬੇ ਸਮੇਂ ਤੋਂ ਇਹ ਕਹਿ ਰਹੇ ਆ, ਪਰ ਲੱਗਦਾ ਇਹ ਆ ਕਿ ਜਿੰਨੀ ਕੁ ਤੇਜ਼ੀ ਨਾਲ ਇਹ ਬਣਾ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਨਹੀਂ ਹੋ ਸਕਦੇ। ਇਹ ਤੇ ਜਿਹੜੇ ਪਿਛਲੇ ਵਾਧੂ ਨਿਆਣੇ ਆ, ਵਾਧੂ ਦਾ ਮਤਲਬ ਜਿਹੜੇ ਜਿੰਨਾ ਸਕੂਲ ਸਿਸਟਮ ਅਬਜ਼ੌਰਬ ਕਰ ਸਕਦਾ ਉਹਦੇ ਤੋਂ ਬਾਅਦ ਆ ਉਹੀ ਨਹੀਂ ਪੂਰੇ ਹੋ ਸਕਦੇ ਇਹਨਾਂ ਦੇ ਵਿੱਚ। ਤਾਂ ਜੇ ਹਜੇ ਜਿੰਨੇ ਬਣਾ ਰਹੇ ਆ ਇਹ ਰਫਤਾਰ ਨੂੰ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਵੀ ਕਰ ਦੇਣ, ਫੇਰ ਵੀ ਉਹ ਪਿਛਲੇ ਨਿਆਣੇ ਨਹੀਂ ਅਬਜ਼ੌਰਬ ਹੋਣੇ ਤੇ ਅਗਲੇ ਸਾਲ ਸਾਢੇ ਅੱਠ ਸੌ ਨਿਆਣਾ ਹੋਰ ਵੱਧ ਜਾਂਦਾ। ਇਹ ਇੱਕ ਬਹੁਤ ਵੱਡੀ ਕਿਸੇ ਵੀ ਦੇਸ਼ ਦਾ ਜਿਹੜਾ ਭਵਿੱਖ ਆ ਉਹ ਐਜੂਕੇਸ਼ਨ ਦੇ ਉੱਤੇ ਟਿਕਿਆ ਆ, ਇਹਨਾਂ ਸਟੂਡੈਂਟਸ ਦੇ ਉੱਤੇ ਟਿਕਿਆ ਆ। ਤੇ ਜੇ ਉਹਨਾਂ ਲਈ ਸਕੂਲ ਹੈ ਨਹੀਂ, ਉਹਨਾਂ ਲਈ ਟੀਚਰ ਹੈ ਨਹੀਂ। ਟੀਚਰ ਜਿਹੜਾ ਇਹਦੇ ਨਾਲ ਲੱਗਦਾ ਇੱਕ ਵੱਡਾ ਇਸ਼ੂ ਆ, ਜਿਹੜਾ ਸਟਾਫ ਹੈ ਨਹੀਂ ਇੱਥੇ। ਸਕੂਲ ਸਟਾਫ ਜਿਹੜਾ ਆ, ਟੀਚਰ ਨੇ, ਉਹਨਾਂ ਦੀ ਬਹੁਤ ਵੱਡੀ ਸ਼ਾਰਟੇਜ ਆ। ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਬਹੁਤ ਸੀਰੀਅਸ ਸ਼ਾਰਟੇਜ ਆ ਇਸ ਵੇਲੇ ਟੀਚਰਸ ਦੀ ਤੇ ਐਜੂਕੇਸ਼ਨ ਅਸਿਸਟੈਂਟ ਦੀ, ਜਿਹਦੇ ਨਾਲ ਐਲੀਮੈਂਟਰੀ, ਮਿਡਲ ਤੇ ਹਾਈ ਸਕੂਲ ਦੇ ਉੱਤੇ ਅਸਰ ਪੈ ਰਿਹਾ। ਹੁਣ ਐਜੂਕੇਸ਼ਨ ਅਸਿਸਟੈਂਟਸ ਕਿਉਂਕਿ ਇੱਥੇ ਹੈ ਨਹੀਂ ਗੇ ਤੇ ਚਾਹੀਦੇ ਤੇ ਜ਼ਿਆਦਾ ਆ, ਪਰ ਜਿਹੜਾ ਸਕੂਲ ਬੋਰਡ ਦਾ ਜਾਂ ਬਜਟ ਆ, ਉਹਦੇ ਕੋਲ ਇੱਕੋ ਹੀ ਚੀਜ਼ ਆ, ਉਹ ਇਹਨਾਂ ਨੂੰ ਕੱਟ ਕਰ ਸਕਦੇ ਆ, ਉਹ ਇਹਨਾਂ ਤੇ ਕੱਟ ਲਾ ਦਿੰਦੇ ਆ। ਬਹੁਤ ਸਾਰੇ ਜਿਹੜੇ ਕਲਾਸਰੂਮ ਆ, ਉਹਨਾਂ ਦੇ ਵਿੱਚ ਅਨਸਰਟੀਫਾਈਡ ਟੀਚਰ ਉਹ ਜਿਹੜੇ ਉਧਰਲੇ ਪਾਸੇ ਆ, ਔਰ ਕਈ ਵਾਰੀ ਉਹ ਟੀਚਰ ਨੂੰ ਪਤਾ ਨਹੀਂ ਲੱਗਦਾ ਮੇਰਾ ਸਕੂਲ ਕਿਹੜਾ, ਉਹਨਾਂ ਨੂੰ ਮੂਵ ਕੀਤਾ ਜਾਂਦਾ ਕਿ ਮਿਸਿੰਗ ਸਟਾਫ ਅੱਜ ਉੱਥੇ ਹੈ ਨਹੀਂ, ਉੱਥੇ ਚਲੇ ਜਾਓ, ਕੱਲ੍ਹ ਉੱਥੇ ਚਲੇ ਜਾਓ। ਸਟੂਡੈਂਟਸ ਜਿਹੜੇ ਆ, ਇੱਕ ਉਹਦਾ ਟੀਚਰ ਦੇ ਨਾਲ ਜਿਹੜਾ ਕੰਸਿਸਟੈਂਟ support ਚਾਹੀਦੀ ਜਾਂ ਉਹਦਾ ਇੱਕ ਰਿਸ਼ਤਾ ਬਣਦਾ ਆ, ਉਹ ਨਹੀਂ ਡਿਵੈਲਪ ਹੁੰਦਾ। ਜਿਹੜੇ ਪੇਰੈਂਟਸ ਨੂੰ ਹੈਲਪ ਕਰ ਰਹੇ ਆ ਸਕੂਲ, ਜਿਹੜੇ ਕਹਿ ਰਹੇ ਆ ਹੁਣ ਕਿ ਤੁਸੀਂ ਹੈਲਪ ਕਰੋ ਸਾਡੀ, ਰਿਕੁਐਸਟ ਕਰ ਰਹੇ ਆ। ਟੀਚਰ ਗਰੁੱਪ ਜਿਹੜੇ ਆ, ਉਹਨਾਂ ਕੋਲੇ ਕੋਈ ਬੱਚਿਆਂ ਦੇ ਲਈ ਨਹੀਂ ਹੈਗੀ ਆ। ਸ਼ਾਰਟੇਜ ਇਕੱਲੀ ਬ੍ਰਿਟਿਸ਼ ਕੋਲੰਬੀਆ 'ਚ ਨਹੀਂ ਆ, ਇਹ ਪੂਰੇ ਕੈਨੇਡਾ ਦੇ ਵਿੱਚ ਆ। ਇੰਨਾ ਜ਼ਿਆਦਾ ਮੁਸ਼ਕਲ ਹੋਇਆ ਆ ਇਸ ਵੇਲੇ ਟੀਚਰਸ ਨੂੰ ਜਿਹੜਾ ਲਿਆਉਣਾ। ਜੇ ਚਲੋ ਅਲਬਰਟਾ 'ਚ ਟੀਚਰ ਜ਼ਿਆਦਾ ਹੁਣ ਬੀਸੀ 'ਚ ਘੱਟ ਆਏ, ਉਧਰੋਂ ਲੈ ਆਉਣ ਜ਼ਿਆਦਾ ਤਨਖਾਹ ਦੇ ਕੇ, ਕੁਛ ਦੇ ਕੇ, ਟੀਚਰ ਉੱਥੇ ਵੀ ਹੈ ਨਹੀਂ। ਜਿਹੜੇ ਹੈੱਡ ਨੇ ਬੀਸੀ ਟੀਚਰ ਫੈਡਰੇਸ਼ਨ ਦੇ, ਉਹ ਕਹਿੰਦੇ ਮਿਨਿਸਟਰੀ ਆਫ ਐਜੂਕੇਸ਼ਨ ਨੂੰ ਇਹਦੇ ਤੇ ਕੁਇਕਲੀ ਐਕਟ ਕਰਨਾ ਚਾਹੀਦਾ ਕਿ ਇਹਦਾ ਆਹ ਆ ਸਮਰ ਦੇ ਵਿੱਚ ਜਾਂ ਜਾਂ ਕੋਈ ਜਿਹੜਾ ਰੀਅਲ ਸੋਲੂਸ਼ਨ ਆ ਉਹ ਜਿਹੜਾ ਲੱਭਣਾ ਚਾਹੀਦਾ, ਤਾਂ ਕਿ ਕੁਛ ਨਾ ਕੁਛ ਕੀਤਾ ਜਾ ਸਕੇ, ਨਹੀਂ ਤਾਂ ਬਹੁਤ ਵੱਡੀ ਸਮੱਸਿਆ ਇੱਕ ਬੀਸੀ ਦੇ ਵਿੱਚ ਇਸ ਵੇਲੇ ਬਣੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।